ਅਰੇ ਭਈਆ ਸੇਲ ਆਪਕਾ ਆਰਡਰ ਫੋਲਡੀਆਂ ਦੀ ਰਕਮ ਕੋਲ ਆਉਂਦੀ ਹੈ ਸਿਰ 700 ਉੱਪਰ ਹੀ ਨਹੀਂ 1000 ਉੱਪਰ ਹੈ ਤੁਸੀਂ ਦੇਖ ਸਕਦੇ ਹੋ ਫੁੱਲ ਸਰਕਲ ਨੇ ਕੌਣ ਨੂੰ ਫਰੀ ਗਿਆ ਕਿਉਂਕਿ ਇਹੀ ਕਿਹਾ ਜਾ ਰਿਹਾ ਆਪਕਾ ਕਰੋ

ਕਿ ਸੀਨੀਅਰ ਇਹ ਉਹ ਭਾਈ ਜੀ ਤਰ੍ਹਾਂ ਕੀ ਮਾਮਲਾ ਸਾਰਾ ਜੀ ਅ ਇਹ ਜੀ ਮੁਖਰ ਦਾਸ ਤੋਂ ਇਹ ਦਲਾ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੀਡੀਆ ਤੇ ਮਾਲਕ ਜੀ ਜਿਹੜਾ ਇਹ ਦੇਸ਼ੀ ਰਕਤੀਆਂ ਨੂੰ ਲਿਆ ਕੇ ਜੀ ਤੇ ਸਪਾ ਦਾ ਯਾਰਡ ਚ ਦੇ ਵਪਾਰ ਦਾ ਜਿਹੜਾ ਧੰਦਾ ਕਰਦੇ ਜੀ ਜਿਸ ਤੇ ਜਿਹੜਾ ਮਕਦਮਾ ਨੰਬਰ 105 ਅੰਡਰ ਸੈਕਸ਼ਨ 3 4 5 ਮੋਰਲ ਟ੍ਰੈਫਿਕ ਐਕਟ 14 ਫੋਰਨ ਐਕਟ ਥਾਣਾ A ਡਿਵੀਜ਼ਨ ਜਿਹੜਾ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇਹ ਮੌਕੇ ਤੇ ਆਏ ਸੀ ਜੀ ਸਰ ਜਿਹੜੀਆਂ ਦੋ ਲੜਕੀਆਂ ਜੱਤਨੀ ਹੋਈਆਂ ਨੇ ਉਹ ਕੀ ਹੈ ਮਾਮਲਾ ਜਿਹੜੀਆਂ ਸ਼ਾਲ ਸਰ ਕਹਿ ਰਹੇ ਜਿਹੜੇ ਸ਼ਾਲ ਮਾਰੀ ਕੁੜੀ ਦੇ ਕੋ ਮੁੰਡੇ ਨੇ ਕੀ ਹੋ ਸਾਰਾ ਰੋਲਾ ਇਹਦੇ ਵਿੱਚ ਦੋ ਸੀ ਲੜਦੇ ਪਿਆ ਰਹੇ ਇੱਕ ਮੁੰਡਾ ਜੀ ਇਹਦੇ ਵਿੱਚ ਤਿੱਕ ਮੈਂ ਸੁਣ ਲਓ ਜੀ ਜੀ ਇਹਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਆ ਤੇ ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਤਾਂ ਇਥੋਂ ਖਿਸਕ ਗਿਆ ਜੀ ਮਨੀਸ਼ ਕੁਮਾਰ ਹਾਂਜੀ ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਤੇ ਮੁੰਡਾ ਸਿਮਰਤ ਸਿੰਘ ਜੀ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ ਤੇ ਜੋ ਸਾਨੂੰ ਮੁੜਕੇ ਸੀ ਰਿਸਰਚ ਕਰ ਰਹੇ ਸੀ ਰੂਮ ਦੇ ਸਾਨੂੰ ਉਤੋਂ ਪਤਾ ਲੱਗਾ ਵੀ ਛੱਤੋਂ ਕੋਈ ਜਲ ਹੋ ਰਹੀ ਹੈ ਤਾਂ ਸਰ ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਉਸ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵਡੇ ਜਿਹਾ ਕੋਈ ਨਹੀਂ ਸੀ ਉਹ ਸਾਰੇ ਛੱਤ ਤੇ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ ਉਹ ਸੀਗਾ ਤੇ ਉਹਨੇ ਛਾਤੇ ਸਾਰੇ ਨੂੰ ਜਿਹੜਾ ਭਜਾ ਦਿੱਤਾ ਸੀ ਪਰ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਬਾਰੇ ਇਹ ਜੀ ਰਿਕਾਰਡ ਸਾਰੇ ਚੈੱਕ ਕਰ ਰਹੇ ਹਾਂ ਜੀ ਅਜੇ ਰਿਕਾਰਡ ਦੇਖਾਂਗੇ ਸਰ ਕੀ ਕੀਤਾ ਗਿਆ ਜੀ ਕਿੰਨੀਆਂ ਲੜਕੀਆਂ ਸੀ 13 ਲੜਕੀਆਂ ਸੀ ਪੰਜ ਲੜਕੀਆਂ ਛਾਤੇ ਗਈਆਂ ਨੇ ਜਿੱਚ 13 ਹੋਣ ਕਰਕੇ ਜਿਹੜਾ ਦੋ ਤੋਂ ਜਿਹੜੀਆਂ ਹੋ ਗਈਆਂ ਨੇ ਇੱਕ ਤੇ ਤਿੰਨ ਜਿਹੜੀਆਂ ਠੀਕ ਠਾਕ ਨੇ ਲੜਕੀਆਂ ਕਿੱਥੇ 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 ਭੱਜ ਗਈਆਂ ਪੇਸ਼ੀ ਨੇ ਜੀ ਸਰ ਕਿੱਥੇ ਭੱਜ ਗਈਆਂ ਰਸਤਾ ਤੇ ਆਏ ਜਾਂ ਥੱਲੇ ਆਉਂਦਾ ਨਹੀਂ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਰਹਿਣ ਵਾਲੀਆਂ ਉਹ ਵਿਦੇਸ਼ੀ ਨੇ ਜੀ ਅਜੇ ਵੈਰੀਫਾਈ ਕਰ ਰਹੇ ਆ ਲੈ ਕੇ ਕਿੱਥੋਂ ਆਏ ਨੇ ਕੌਣ ਇਹਨਾਂ ਦਾ ਮਤਲਬ ਸਰ ਮਤਲਬ ਕਿਛ ਦਾ ਪਾਰਟ ਹੈ ਜੀ ਸਾਰਾ ਤਫਤੀਸ਼ ਦਾ ਪਾਰਟ ਹੈ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਸਾਰੀ ਪੁੱਛਗਿੱਛ ਕੀਤੀ ਸਰ ਤੁਹਾਡੇ ਵੱਲੋਂ ਬੰਦੇ ਕਿਹਨਾਂ ਸਰ ਤੁਹਾਡੇ ਵੱਲੋਂ ਡੀਵੀਆਰ ਆਪਣੇ ਕਬਜ਼ੇ ਦੇ ਵਿੱਚ ਲੈ ਲੈ ਗਿਆ ਜੀ ਸਾਰਾ ਕੰਮ ਅਸੀਂ ਕਰਾਂਗੇ ਜੀ ਸਾਰਾ ਉਹ ਤਫਤੀਸ਼ ਦਾ ਪਾਰਟ ਹੈ ਹਾਂ ਸਰ ਇਹਨਾਂ ਨੂੰ ਜਿਹੜੇ ਪੁਲਸ ਨੇ ਲੜਕੀਆਂ ਤੋਂ ਕਿੱਥੋਂ ਦੇ ਵੀਜ਼ਾ ਸਰ ਇਸ ਦਾ ਪਾਰਟ ਅਜੇ ਉਹ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਲੜਕੀਆਂ ਜੀ ਸਰ ਲੜਕੀ ਰਫਤਾਰ ਨਹੀਂ ਕੀਤੀ ਗਈ ਹੈ ਜੀ ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਹੈ ਹਾਂਜੀ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ ਹਾਂਜੀ ਉਹ ਸਾਡੇ ਕੋਲ ਕਾਬੂ ਚ ਸਰ ਇੱਥੋਂ ਲੜਕੇ ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ ਅੱਡੇ ਕੋ ਬਾਈਟਾਂ ਉਹਨਾਂ ਦੀਆਂ ਉਹ ਕਹਿ ਰਹੇ ਕਿ ਨਾ ਪੁਲਸ ਨੇ ਇਹਨਾਂ ਨੂੰ ਕੁੱਟਿਆ ਮਾਰਿਆ ਜਿਹੜਾ ਕਿ ਇੱਥੋਂ ਦੀ ਦੇਖੋ ਜਿਹਦੇ ਬਾਰੇ ਸਾਨੂੰ ਤੁਸੀਂ ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਉਹਦੀ ਗੱਲ ਸਰ ਜਿਹੜਾ ਸਰ ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ ਜਿਹੜੇ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋ ਕਰ ਰਿਹਾ ਕਾਨੂੰਨ ਅਨੁਸਾਰ ਬੰਦੀ ਜਿਹੜੀ ਕਾਰਵਾਈ ਉਹਨਾਂ ਤੇ ਜਿਹੜੇ ਕੈਮਰੇ ਲਵਾਏ ਗਏ ਪੁਲਿਸ ਮੁਲਾਜ਼ਮਾਂ ਵੱਲੋਂ ਕਿਹੜੀ ਜੀ ਮੈਂ ਤੇ ਦੇਖ ਲੈਣਾ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਜੀ ਇੱਥੋਂ ਲਵਾਇਆ ਗਿਆ ਚੈੱਕ ਕਰ ਲੈਣੇ ਜੀ ਚੈੱਕ ਕਰ ਲੈਣੇ ਜੇ ਵੀ ਇਹੋ ਜਿਹਾ ਹੋਇਆ ਬਾ ਸਾਰਾ ਕੁਝ ਸੀਜ਼ਰ ਕਰਾਂਗੇ ਸਾਰੀ ਚੀਜ਼ ਇਸ ਸਾਹਮਣੇ ਚ ਲਵਾਵਾਂਗੇ ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖੁਲਾਸਾ ਕੀਤਾ ਜਾਏਗਾ ਜੀ ਬਿਲਕੁਲ ਜੀ ਸਾਰੀ ਹਾਇਰ ਅਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਹੈ ਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਬਾਸ ਤੁਹਾਨੂੰ ਲੈ ਕੇ ਜਾਇਆ ਜਾਣਾ ਤੁਹਾਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾਣਾ ਜੀ ਸਾਡੇ ਕੋਲ ਇੱਕ ਲੜਕਾ ਜਿਹੜਾ ਪਰਸਪੈਕਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਦੇਸੀ ਲੜਕੀਆਂ ਨੇ ਉਹ ਨੇ ਜੀ ਸਾਡੇ ਨਹੀਂ ਉਹ ਲੈ ਕੇ ਜਾਓਗੇ ਤੁਸੀਂ ਬਿਲਕੁਲ ਜੀ ਜਿਹੜੀ ਚੀਜ਼ ਛਗੀ ਹੋਏਗੀ ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੁੜਿੰਦੀ ਹੋਏਗੀ ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਸਰ ਪਤਾ ਕੀਤਾ ਜਾਏਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਕਿਹੜੀਆਂ ਕੁੜੀਆਂ ਨੇ ਇਸ ਤਰੀਕੇ ਨਾਲ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਉਹਨਾਂ ਦੇ ਕੀ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ ਠੀਕ ਨੇ ਜੀ ਜੀ ਨੇ ਟ੍ਰੀਟਮੈਂਟ ਚੱਲ ਰਿਹਾ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਉਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਗਲਤ ਕੰਮ ਜੀ ਸਾਰਾ ਪੁੱਛਗਿੱਛ ਕਰਾਂਗੇ ਮੇਨ ਮੈਂਟਲ ਜਿਹੜਾ ਫਰਾਰ ਹੋ ਗਿਆ ਕਿਹੜ